ਕਿ ਕਿਸ ਤਰ੍ਹਾਂ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਹੋਰ 5 ਨਵੇਂ ਮੰਤਰੀਆਂ ਦੀ ਨਿਯੁਕਤੀ ਕੀਤੀ ਹੈ। ਜੇ ਦੂਸਰੇ ਪਾਸੇ ਦੇਖਿਆ ਜਾਵੇ ਤੇ 4 ਮੰਤਰੀਆਂ ਦੀ ਛੁੱਟੀ ਵੀ ਕੀਤੀ ਹੈ। ਪੁੱਛਣਾ ਤੇ ਇਹਨਾਂ ਨੂੰ ਇਹ ਬਣਦਾ ਸੀਗਾ ਕਿ ਜਿਹੜੇ ਹੁਣ ਮੰਤਰੀ ਪਦ ਆਪਣਾ ਛੱਡ ਕੇ ਗਏ ਨੇ, ਉਹਨਾਂ ਨੇ ਕਰਕੇ ਕੀ ਦੱਸਿਆ, ਉਹਨਾਂ ਦੀ ਕੀ ਪ੍ਰੋਗਰੈਸ ਰਹੀ ਹੈ, ਪੰਜਾਬ ਦੇ ਵਿੱਚ ਕਿੰਨਾ ਸੋਰਸ ਆਫ ਰੈਵਨਿਊ ਜਿਹੜਾ ਹੈਗਾ ਉਹ ਕ੍ਰੀਏਟ ਕਰ ਸਕੇ। ਜੇ ਪ੍ਰੋਗਰੈਸ ਦੀ ਗੱਲ ਕੀਤੀ ਜਾਵੇ, ਉਹ ਟੋਟਲੀ ਜ਼ੀਰੋ। ਸ਼ਾਇਦ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਜਿੰਨੇ ਆਪਣੇ ਐਮਐਲਏ ਨੇ, ਹਰ ਕਿਸੇ ਨੂੰ ਸਰਕਾਰ ਖਤਮ ਹੋਣ ਤੋਂ ਪਹਿਲਾਂ, ਟਾਈਮ ਦੇ 5 ਸਾਲ ਖਤਮ ਹੋਣ ਤੋਂ ਪਹਿਲਾਂ ਹਰ ਕਿਸੇ ਨੂੰ ਮੰਤਰੀ ਬਣਨ ਦੇ ਚਾਅ ਪੂਰੇ ਕਰਨ ਦੇ ਮੌਕੇ ਦੇ ਰਹੇ ਨੇ। ਲੇਕਿਨ ਦੂਸਰੇ ਪਾਸੇ ਅਸੀਂ ਇਹ ਵੀ ਦੇਖ ਸਕਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਇਹਨਾਂ ਨੇ ਜੋ ਵਾਅਦੇ ਕੀਤੇ ਸੀ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਤੋਂ ਪਹਿਲਾਂ, ਇਹਨਾਂ ਨੇ ਕਿਹਾ ਸੀਗਾ ਕਿ 20,000 ਕਰੋੜ ਅਸੀਂ ਮਾਈਨਿੰਗ ਤੋਂ ਲੈ ਕੇ ਆਵਾਂਗੇ ਸਾਲ ਦਾ, 20,000 ਕਰੋੜ ਅਸੀਂ ਐਕਸਾਈਜ਼ ਪਾਲਿਸੀ ਤੋਂ ਲੈ ਕੇ ਆਵਾਂਗੇ ਔਰ 20,000 ਕਰੋੜ ਅਸੀਂ ਪੰਜਾਬ ਦੀ ਕਰਪਸ਼ਨ ਬਚਾ ਕੇ ਲਿਆਵਾਂਗੇ। ਲੇਕਿਨ ਅਸੀਂ ਕੀ ਦੇਖ ਸਕਦੇ ਹਾਂ ਕਿ ਪਿਛਲੇ 2.5 ਸਾਲ ਦੀ ਜੇ ਗੱਲ ਕੀਤੀ ਜਾਵੇ, ਹੁਣ ਤੱਕ ਮਹਿਜ਼ 35 ਕਰੋੜ ਤੋਂ ਜ਼ਿਆਦਾ ਮਾਈਨਿੰਗ ਦੇ ਵਿੱਚ ਸੋਰਸ ਆਫ ਇਨਕਮ ਕ੍ਰੀਏਟ ਨਹੀਂ ਕਰ ਪਾਏ। ਲੇਕਿਨ ਇਨਕਮ ਤਾਂ ਬਹੁਤ ਹੋਈ, ਲੇਕਿਨ ਉਹ ਠੱਗੀਆਂ ਦੇ ਵਿੱਚ ਤਬਦੀਲ ਕਰ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਕਿਉਂਕਿ ਇਹਨਾਂ ਨੇ ਪਹਿਲੇ ਤਾਂ ਮਾਈਨਿੰਗ ਮਾਫੀਆ ਦੇ ਉੱਤੇ ਇਲਜ਼ਾਮ ਲਾਉਂਦੇ ਸੀਗੇ, ਲੇਕਿਨ ਹੁਣ ਖੁਦ ਸਰਕਾਰ ਆਪਣੇ ਸਰਕਾਰੀ ਗੁੰਡੇ ਬਿਠਾ ਕੇ ਨਾਕਿਆਂ ਦੇ ਉੱਤੇ ਖੁਦ ਮਾਈਨਿੰਗ ਮਾਫੀਆ ਬਣ ਕੇ ਕੰਮ ਕਰਦੀ ਹੋਈ ਨਜ਼ਰ ਆ ਰਹੀ। ਪੰਜਾਬ ਦੇ ਵਿੱਚ ਚਾਹੇ ਅਨੰਦਪੁਰ ਸਾਹਿਬ ਦੀ ਗੱਲ ਕਰੀਏ, ਉੱਥੋਂ ਦੇ ਹਰਜੋਤ ਬੈਂਸ ਜੀ ਪਹਿਲੇ ਪੰਜਾਬ ਦੇ ਵਿੱਚ ਮਾਈਨਿੰਗ ਮੰਤਰੀ ਰਹੇ, ਫਿਰ ਉਸ ਤੋਂ ਬਾਅਦ ਮੀਤ ਹੇਅਰ ਜੀ ਵੀ ਰਹੇ, ਫਿਰ ਉਸ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਜੋੜਾ ਮਾਜਰਾ ਜੀ ਵੀ ਰਹੇ, ਤੇ ਹੁਣ ਨਵੇਂ ਚੌਥੇ ਮਾਈਨਿੰਗ ਮੰਤਰੀ ਸਾਨੂੰ ਪੰਜਾਬ ਨੂੰ ਮਿਲ ਚੁੱਕੇ। ਇੱਕ ਹੋਰ ਨਵਾਂ ਇਤਿਹਾਸ ਬਣਨ ਲਈ ਜਾ ਰਿਹਾ ਹੈ ਕਿ ਮਾਈਨਿੰਗ ਦੀ ਜੇ ਗੱਲ ਕੀਤੀ ਜਾਵੇ, ਨਾ ਇਹਨਾਂ ਕੋਲ ਪਾਲਿਸੀਜ਼ ਬਣ ਪਾ ਰਹੀਆਂ। ਇਹ ਪੁਰਾਣੀਆਂ ਪਹਿਲੇ 1-1.5 ਸਾਲ ਤੋਂ ਇਹਨਾਂ ਨੇ congress ਦੀ ਦਿੱਤੀ ਚੰਨੀ ਗਵਰਨਮੈਂਟ ਦੀ ਪਾਲਿਸੀਜ਼ ਦੇ ਉੱਤੇ ਹੀ ਚੱਲਦੇ ਹੋਏ ਨਜ਼ਰ ਆਏ। ਲੇਕਿਨ ਹੁਣ ਇਹ ਵੀ ਕਹਿ ਸਕਦੇ ਕਿ ਜਿਹਨਾਂ ਨੇ ਦਾਅਵੇ ਕੀਤੇ ਸੀ ਕਿ 5 ਰੁਪਇਆ ਪ੍ਰਤੀ ਕਿਊਬਿਕ ਫੁੱਟ ਜਿਹੜਾ ਹੈਗਾ ਅਸੀਂ ਰੇਤਾ ਪ੍ਰੋਵਾਈਡ ਕਰਾਂਗੇ, ਅੱਜ ਪੰਜਾਬ ਦੇ ਵਿੱਚ ਰੇਤਾ ਜਿਹੜਾ ਖੰਡ ਨਾਲੋਂ ਵੀ ਜ਼ਿਆਦਾ ਮਹਿੰਗਾ ਹੋਇਆ ਨਜ਼ਰ ਆ ਰਿਹਾ ਸੀਗਾ। ਲੇਕਿਨ ਪਾਲਿਸੀ ਹੁਣ ਤੱਕ ਨਹੀਂ ਜਨਰੇਟ ਹੋ ਪਾ ਰਹੀ, ਨਾ ਨਾ ਕੋਈ ਐਨਵਾਇਰਮੈਂਟਲ ਕਲੀਅਰੈਂਸ ਹੋ ਰਹੀ ਹੈ। ਅਨੰਦਪੁਰ ਸਾਹਿਬ ਹੋਵੇ, ਚਾਹੇ ਹੁਸ਼ਿਆਰਪੁਰ ਹੋਵੇ, ਰੋਪੜ ਹੋਵੇ ਜਾਂ ਜ਼ਿਲ੍ਹਾ ਪਠਾਨਕੋਟ ਹੋਵੇ, ਇਹਨਾਂ ਸਾਰੇ ਏਰੀਆਜ਼ ਦੇ ਵਿੱਚ ਇਹਨਾਂ ਦੇ ਆਪਣੇ ਖਾਸ-ਖਾਸ ਮੰਤਰੀ ਬੈਠੇ ਸੀ, ਚਾਹੇ ਜਿੰਪਾ ਜੀ ਸੀਗੇ, ਹਰਜੋਤ ਬੈਂਸ ਜੀ, ਔਰ ਜ਼ਿਲ੍ਹਾ ਪਠਾਨਕੋਟ ਦੀ ਜੇ ਮੈਂ ਗੱਲ ਕਰਾਂ, ਇੱਥੇ ਲਾਲ ਚੰਦ ਕਟਾਰੂਚੱਕ ਜੀ ਦੇ ਨੇ। ਇਹ ਤਿੰਨੋਂ ਹਲਕਿਆਂ ਦੇ ਵਿੱਚ ਇੰਟਰਸਟੇਟ ਦੇ ਬਾਰਡਰਸ ਲੱਗਦੇ ਨੇ ਔਰ ਇਹ ਤਿੰਨਾਂ ਏਰੀਆਜ਼ ਦੇ ਵਿੱਚ ਜਿਹੜੇ ਮੰਤਰੀ ਬੈਠੇ ਨੇ, ਇਹਨਾਂ ਦੇ ਸਭ ਤੋਂ ਜ਼ਿਆਦਾ ਇਹਨਾਂ ਦੇ ਆਪਣੇ ਏਰੀਆਜ਼ ਦੇ ਵਿੱਚ ਮਾਈਨਿੰਗ ਹੁੰਦੀ ਹੋਈ ਨਜ਼ਰ ਆਈ। ਲੇਕਿਨ ਪੰਜਾਬ ਸਰਕਾਰ ਨੇ ਇਹਨਾਂ ਤਿੰਨਾਂ ਮਾਈਨਿੰਗ ਦੇ ਵਿੱਚੋਂ ਸਿਰਫ ਇੱਕ ਮਾਈਨਿੰਗ ਮੰਤਰੀ ਦੀ ਤਬਦੀਲੀ ਕੀਤੀ, ਉਹ ਹੈ ਜਿੰਪਾ ਜੀ। ਹੁਣ ਵਜ੍ਹਾ ਕੀ ਹੈ, ਇਹ ਤਾਂ ਆਮ ਆਦਮੀ ਪਾਰਟੀ ਹੀ ਚੰਗੀ ਤਰ੍ਹਾਂ ਦੱਸ ਸਕਦੀ ਹੈ। ਲੇਕਿਨ ਹਰਜੋਤ ਬੈਂਸ ਜੀ ਦੇ ਉੱਤੇ ਮਾਈਨਿੰਗ ਦੇ ਵਿੱਚ ਤਾਂ ਕੁਝ ਕਰ ਨਹੀਂ ਸਕੇ, ਵਿਧਾਨ ਸਭਾ ਦੇ ਵਿੱਚ ਬਹੁਤ ਵਾਅਦੇ ਕਰਦੇ ਹੋਏ, ਦਾਅਵੇ ਕਰਦੇ ਹੋਏ ਨਜ਼ਰ ਆਏ ਸੀਗੇ। ਲੇਕਿਨ ਅਸੀਂ ਕਹਿ ਸਕਦੇ ਹਾਂ ਕਿ ਹੁਣ ਦੁਬਾਰਾ ਤੋਂ ਉਹਨਾਂ ਤੇ ਜਿਹੜਾ 100 ਕਰੋੜ ਦਾ ਘੁਟਾਲੇ ਦਾ ਜਿਹੜਾ ਆਰੋਪ ਲੱਗੇ ਸੀਗੇ, ਅੱਜ ਉਹਨਾਂ ਦੇ ਉੱਤੇ ਵੀ ਭਗਵੰਤ ਮਾਨ ਚੁੱਪੀ ਸਾਧੇ ਬੈਠੀ ਹੈ। ਉਹਨਾਂ ਦੇ ਏਰੀਆ ਦੇ ਵਿੱਚ ਲਗਾਤਾਰ ਇਲੀਗਲ ਢੰਗ ਦੇ ਨਾਲ ਮਾਈਨਿੰਗ ਹੁੰਦੀ ਹੋਈ ਨਜ਼ਰ ਆ ਰਹੀ ਹੈ। ਅਗਰ ਕੋਈ ਉਹਨਾਂ ਦੇ ਹਲਕੇ ਦੇ ਵਿੱਚ ਕੋਈ ਆਵਾਜ਼ ਚੁੱਕਦਾ ਸੀ ਤੇ ਬਜਾਏ ਅਪਰਾਧ ਕਰਨ ਵਾਲਿਆਂ ਦੇ ਉੱਤੇ ਪਰਚਾ ਦਰਜ ਕਰਾਉਣ ਦੀ ਬਜਾਏ ਜੋ ਆਵਾਜ਼ ਚੁੱਕਦੇ ਸੀਗੇ, ਪੁਲਿਸ ਪ੍ਰਸ਼ਾਸਨ ਨੂੰ ਦਬਾਅ ਪਾ ਕੇ ਉਹਨਾਂ ਨੂੰ ਰੋਕਿਆ ਜਾਂਦਾ ਸੀ ਔਰ ਉਹਨਾਂ ਤੇ ਪਰਚੇ ਦਰਜ ਕਰਾਏ ਜਾਂਦੇ ਸੀ। ਅੱਜ ਹਰਜੋਤ ਬੈਂਸ ਜੀ ਦੇ ਉੱਤੇ ਕੋਈ ਐਕਸ਼ਨ ਨਹੀਂ ਲਿਆ ਗਿਆ। ਦੂਸਰੇ ਪਾਸੇ ਜੇ ਮੈਂ ਜ਼ਿਲ੍ਹਾ ਪਠਾਨਕੋਟ ਦੀ ਜੇ ਮੈਂ ਗੱਲ ਕਰਾਂ, ਇੱਥੇ ਇੰਨਾ ਏਰੀਆ ਮਾਈਨਿੰਗ ਹੱਬ ਮੰਨਿਆ ਜਾਂਦਾ ਹੈ। ਸਭ ਤੋਂ ਜ਼ਿਆਦਾ ਮਾਈਨਿੰਗ ਇੱਥੇ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਅਵੈਧ ਢੰਗ ਨਾਲ ਹੋ ਪਾ ਰਹੀ ਹੈ ਔਰ ਮੈਂ ਇਹੀ ਕਹਿਣਾ ਚਾਹਾਂਗੀ ਕਿ ਇਹ ਅਵੈਧ ਢੰਗ ਨਾਲ ਹੋਣ ਵਾਲੀ ਮਾਈਨਿੰਗ ਦੇ ਉੱਤੇ ਹੁਣ ਤੱਕ ਪੰਜਾਬ ਸਰਕਾਰ ਨੇ ਕੋਈ ਨਕੇਲ ਨਹੀਂ ਕੱਸੀ ਔਰ ਲੋਕਲ ਮੰਤਰੀ ਜਿਹੜੇ ਲਾਲਚੰਦ ਕਟਾਰੂਚੱਕ ਜੀ ਨੇ, ਉਹਨਾਂ ਤੇ ਵੀ ਹੁਣ ਤੱਕ ਮੈਂ ਕਦੀ ਇਹ ਨਹੀਂ ਦੇਖਿਆ ਕਿ ਅਵੈਧ ਢੰਗ ਨਾਲ ਹੋ ਰਹੀ ਇਲੀਗਲ ਮਾਈਨਿੰਗ ਦੇ ਉੱਤੇ ਕੋਈ ਆ ਕੇ ਇਹਨਾਂ ਨੇ ਨਕੇਲ ਪਾਉਣ ਦੀ ਕੋਸ਼ਿਸ਼ ਕੀਤੀ ਹੋਵੇ। ਬਜਾਏ ਇਹਦੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਮੈਂ ਸਲੂਟ ਕਰਦੀ ਹਾਂ ਡਿਸਟ੍ਰਿਕਟ ਪਠਾਨਕੋਟ ਦੀ ਟੀਮ ਨੂੰ ਵੀ, ਜਿੱਥੇ ਉਹ ਹੁਣ ਤੱਕ ਕਈ ਸਾਰੀਆਂ ਕਾਰਵਾਈਆਂ ਜਿਹੜੀਆਂ ਅਵੈਧ ਢੰਗ ਨਾਲ ਚੱਲਣ ਵਾਲੀ ਮਾਈਨਿੰਗ ਦੇ ਉੱਤੇ ਕਰ ਰਹੇ ਨੇ। ਲੇਕਿਨ ਦੂਸਰੇ ਪਾਸੇ ਜੇ ਮੈਂ ਗੱਲ ਕਰਾਂ, ਜੇ ਪੁਲਿਸ ਪ੍ਰਸ਼ਾਸਨ ਇਹਨਾਂ ਮਾਈਨਿੰਗ ਤੇ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦਾ, ਬਜਾਏ ਉਹਦੇ ਕਿ ਜਿਹਨੇ ਅਪਰਾਧ ਕੀਤਾ ਉਸ ਤੇ ਪਰਚਾ ਦਰਜ ਕੀਤਾ ਜਾਏ, ਅੱਜ ਪੁਲਿਸ ਪ੍ਰਸ਼ਾਸਨ ਨੂੰ ਵੀ ਇਸ ਦਾ ਜਿਹੜਾ ਹੈਗਾ ਸਿਆਸਤ ਦਾ ਔਰ ਮਿਨਿਸਟਰੀਸ਼ਿਪ ਦਾ ਗੁਲਾਮ ਬਣਦੀ ਹੋਈ ਨਜ਼ਰ ਆ ਰਹੀ ਹੈ, ਉਹਨਾਂ ਤੇ ਦਬਾਅ ਪਾਇਆ ਜਾ ਰਿਹਾ ਹੈ। ਔਰ ਕਿਹੜੀ ਐਸੀ ਸ਼ੈ ਹੈ ਜਿਹੜੀ ਅੱਜ ਪੰਜਾਬ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੂੰ ਇਲੀਗਲ ਢੰਗ ਦੇ ਨਾਲ ਮਾਈਨਿੰਗ ਦੇ ਉੱਤੇ ਕੰਟਰੋਲ ਕਰਨ ਵਾਸਤੇ ਉਹ ਅੱਜ ਮਜਬੂਰ ਹੋ ਰਹੀ ਹੈ, ਨਹੀਂ ਕਰ ਪਾ ਰਹੀ ਉਹ ਕੰਮ ਜਿਸ ਤਰ੍ਹਾਂ ਉਹ ਕਰਨਾ ਚਾਹ ਰਹੀ ਹੈ? ਇਹ ਕਿਹੜੀ ਐਸੀ ਸ਼ੈ ਹੈ ਜਿਹੜੇ ਅੱਜ ਪੁਲਿਸ ਪ੍ਰਸ਼ਾਸਨ ਨੂੰ ਵੀ ਕੰਮ ਕਰਨ ਲਈ ਨਾ ਕੰਮ ਕਰਨ ਲਈ ਮਜਬੂਰ ਕਰ ਰਹੀ ਹੈ? ਇਹ ਪੰਜਾਬ ਸਾਡਾ ਇੱਕ ਐਸਾ ਪੰਜਾਬ ਜਿੱਥੇ ਪੁਲਿਸ ਪ੍ਰਸ਼ਾਸਨ ਨੇ ਇੱਥੇ ਅੱਤਵਾਦ ਤਾਂ ਖਤਮ ਕੀਤਾ, ਲੇਕਿਨ ਕਿਆ ਮਾਈਨਿੰਗ ਐਡੀ ਵੱਡੀ ਸ਼ੈ ਹੈ ਜਿੱਥੇ ਪੰਜਾਬ ਪੁਲਿਸ ਇਸ ਤੇ ਨਕੇਲ ਨਹੀਂ ਕੱਸ ਸਕਦੀ? ਕਰ ਸਕਦੀ ਹੈ, ਲੇਕਿਨ ਲੋਕਲ ਮੰਤਰੀ ਜਿਹੜੇ ਨੇ ਇਹ ਕਰਨ ਨਹੀਂ ਦੇ ਰਹੇ। ਔਰ ਪੰਜਾਬ ਸਰਕਾਰ ਨੂੰ, ਖਾਸ ਕਰਕੇ ਭਗਵੰਤ ਮਾਨ ਜੀ ਨੂੰ ਇਹ ਚੰਗੀ ਤਰ੍ਹਾਂ ਦੇਖਣਾ ਚਾਹੀਦਾ ਕਿ ਇਹਨਾਂ ਦੋਨਾਂ ਮੰਤਰੀਆਂ ਦੇ ਵਿੱਚ ਐਸੀ ਕੀ ਤੁਹਾਨੂੰ ਸਪੈਸ਼ਲਿਟੀ ਲੱਗੀ ਜਿੱਥੇ ਤੁਹਾਨੂੰ ਲੱਗਿਆ ਕਿ ਇਹਨਾਂ ਦੀ ਮੰਤਰੀਸ਼ਿਪ ਜਾਣੀ ਨਹੀਂ ਚਾਹੀਦੀ? ਕਿਆ ਤੁਹਾਨੂੰ ਲੱਗਦਾ ਹੈ ਕਿ ਸਰਕਾਰ ਨੂੰ ਪੈਸਾ, ਰੈਵਨਿਊ ਇਸ ਦੋਨਾਂ ਹਲਕਿਆਂ ਦੇ ਵਿੱਚੋਂ ਬਹੁਤ ਚੰਗੇ ਬਖੂਬੀ ਢੰਗ ਨਾਲ ਤੁਸੀਂ ਜਿਹੜਾ ਕਮਾ ਰਹੇ ਹੋ ਅਵੈਧ ਢੰਗ ਨਾਲ, ਜਿੱਥੇ ਤੁਸੀਂ ਹੁਣ ਤੱਕ ਕਈ ਸਾਰੀਆਂ ਠੱਗੀਆਂ ਮਾਰਦੇ ਹੋਏ ਇੱਥੇ ਇੰਟਰਸਟੇਟ ਬਾਰਡਰ ਤੋਂ ਆਉਣ ਵਾਲੇ ਸਟਾਕ ਦੇ ਉੱਤੇ ਜਿਨ੍ਹਾਂ ਕੋਲ ਬਿੱਲ ਵੀ ਨਹੀਂ ਹੁੰਦੇ ਉਹਨਾਂ ਨੂੰ ਵੀ ਤੁਸੀਂ ਆਉਣ ਜਾਣ ਦੀ ਪਰਮਿਸ਼ਨ ਦੇ ਰਹੇ ਹੋ, ਲੇਕਿਨ ਕਿਆ ਇਹਨਾਂ ਦੋਨਾਂ ਮੰਤਰੀਆਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ? ਕਿਆ ਇਹਨਾਂ ਦੇ ਮੰਤਰੀਸ਼ਿਪ ਇਹਨਾਂ ਕੋਲ ਰਹਿਣੇ ਚਾਹੀਦੇ ਸੀਗੇ? ਜਿੱਥੇ ਹੁਣ ਤੱਕ ਪੰਜਾਬ ਸਰਕਾਰ ਦੇ ਖਜ਼ਾਨੇ ਦੇ ਵਿੱਚ ਇੱਥੋਂ ਪੈਸਾ ਆਉਣਾ ਸੀ, ਜਿੱਥੇ ਉਹ ਪੈਸਾ ਲੋਕਾਂ ਦੇ ਵੈਲਫੇਅਰ ਲਈ ਯੂਜ਼ ਹੋਣਾ ਸੀ, ਅੱਜ ਉਹ ਤੁਸੀਂ ਸਾਰਾ ਦਾ ਸਾਰਾ ਨੁਕਸਾਨ ਜਿਹੜਾ ਹੈਗਾ ਅੱਜ ਸਹਿ ਕੇ ਇਹਨਾਂ ਦੋਨਾਂ ਨੂੰ ਕਾਇਮ ਰੱਖਿਆ ਹੋਇਆ ਉਹਨਾਂ ਦੀ ਪੋਜੀਸ਼ਨ ਤੇ, ਔਰ ਇੱਕ ਹੋਰ ਚੌਥਾ ਮਾਈਨਿੰਗ ਮੰਤਰੀ ਦੇ ਦਿੱਤਾ ਜਿਹੜੇ ਕਿ ਬਰਿੰਦਰ ਕੁਮਾਰ ਗੋਇਲ ਜੀ। ਹੁਣ ਅਸੀਂ ਦੇਖਾਂਗੇ ਕਿ ਬਰਿੰਦਰ ਕੁਮਾਰ ਗੋਇਲ ਜੀ ਕੀ ਕਰਕੇ ਦਿਖਾਉਂਦੇ ਨੇ। ਕਿਆ ਇਹ ਸਾਲ ਦੇ ਵਿੱਚ 20,000 ਕਰੋੜ ਲੈ ਕੇ ਆ ਸਕਣਗੇ? ਕਿਆ ਇੱਥੇ ਮਾਈਨਿੰਗ ਪਾਲਿਸੀਜ਼ ਬਣ ਸਕਣਗੀਆਂ? ਕਿਆ ਇੱਥੇ ਐਨਵਾਇਰਮੈਂਟਲ ਕਲੀਅਰੈਂਸਸ ਹੋ ਸਕਣਗੀਆਂ? ਔਰ ਕਿਆ ਜ਼ਿਲ੍ਹਾ ਦੇ ਵਿੱਚ ਇੱਥੇ ਕਮੇਟੀਆਂ ਬਣ ਸਕਣਗੀਆਂ, ਜ਼ਿਓਲੋਜਿਸਟ ਹਾਇਰ ਕਰ ਸਕਣਗੀਆਂ ਜਾਂ ਸਟੇਟ ਜ਼ਿਓਲੋਜਿਸਟ ਹਾਇਰ ਕਰ ਸਕਣਗੀਆਂ? ਇਹ ਤਾਂ ਟਾਈਮ ਹੀ ਦੱਸੇਗਾ। ਹੁਣ ਦੇਖਣਾ ਇਹ ਹੋਵੇਗਾ ਕਿ ਕਿਆ ਪੰਜਾਬ ਦੇ ਵਿੱਚ 20,000 ਕਰੋੜ ਨਵੇਂ ਮਾਈਨਿੰਗ ਮੰਤਰੀ ਤੋਂ ਆ ਸਕੇਗਾ ਕਿ ਨਹੀਂ, ਔਰ ਉਹਨਾਂ ਮੰਤਰੀਆਂ ਦੇ ਉੱਤੇ ਕਿਆ ਪੰਜਾਬ ਸਰਕਾਰ ਨਕੇਲ ਕੱਸੇਗੀ ਕਿ ਨਹੀਂ? ਇਹ ਜਾਣ ਬੁੱਝ ਕੇ ਇਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਕਿਉਂਕਿ ਪੰਜਾਬ ਸਰਕਾਰ ਨੂੰ ਅਵੈਧ ਢੰਗ ਨਾਲ ਇਹਨਾਂ ਕੋਲੋਂ ਪਰਸਨਲ ਮੁਨਾਫਾ ਮਿਲ ਰਿਹਾ। ਇਹ ਸਵਾਲ ਤਾਂ ਇਹਨਾਂ ਨੂੰ ਕਰਨਾ ਬਣਦਾ। ਹੁਣ ਦੇਖਣਾ ਇਹ ਹੋਏਗਾ ਕਿ ਬਾਕੀ ਨਵੇਂ ਮੰਤਰੀ ਕੀ ਕਰਕੇ ਦੱਸਦੇ ਨੇ। ਪੁਰਾਣਿਆਂ ਨੇ ਤਾਂ ਕੁਝ ਕੀਤਾ ਨਹੀਂ, ਲੇਕਿਨ ਹੁਣ ਅਸੀਂ ਨਵਿਆਂ ਨੂੰ ਜ਼ਰੂਰ ਦੇਖਾਂਗੇ ਕਿ ਇਹ ਸਾਰਿਆਂ ਦੇ ਸ਼ੌਂਕ ਜਿਸ ਤਰ੍ਹਾਂ ਨਾਲ ਆਮ ਆਦਮੀ ਪਾਰਟੀ ਪੂਰੇ ਕਰ ਰਹੀ ਹੈ ਕਿ ਸਰਕਾਰ ਖਤਮ ਹੋਣ ਤੋਂ ਪਹਿਲਾਂ ਘੱਟੋ ਘੱਟ ਇਹ ਲੋਕ ਇਹਨਾਂ ਨਾਲ ਜੁੜੇ ਰਹਿਣ ਤਾਂ ਕਿ ਖੁਸ਼ ਰਹਿਣ, ਕਿਉਂਕਿ ਹਲਕੇ ਦੇ ਵਿੱਚ ਕਿਸੇ ਦਾ ਕੋਈ ਵਿਕਾਸ ਤਾਂ ਹੋ ਨਹੀਂ ਰਿਹਾ, ਘੱਟੋ ਘੱਟ ਇਹਨਾਂ ਨੂੰ ਮੰਤਰੀਸ਼ਿਪ ਦੇ ਕੇ ਇਹਨਾਂ ਨੂੰ ਖੁਸ਼ ਕੀਤਾ ਜਾ ਸਕੇ।